ਦੇ ਵਿੱਚ ਜਿਹੜਾ ਜਸਦੀਪ ਸਿੰਘ ਹੈਗਾ, ਇਹ ਗੋਨਿਆਣਾ ਮੰਡੀ ਦੇ ਰਹਿਣ ਵਾਲਾ ਸੀਗਾ, ਜਿਸ ਨੂੰ ਅ, ਗੋਨਿਆਣੇ ਮੰਡੀ ਤੇ ਉਹਦੇ ਪਿੰਡ ਜੰਡਾਵਾਲਾ ਤੇ ਕੁਝ ਵਿਅਕਤੀ ਸੀਗੇ, ਉਹਨਾਂ ਵੱਲੋਂ ਸੱਟਾਂ ਮਾਰੀਆਂ ਗਈਆਂ ਸੀਗੀਆਂ। ਇਸ ਸਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ ਚੌਦਾਂ ਅੰਡਰ ਸੈਕਸ਼ਨ ਇੱਕ ਸੌ ਨੌਂ, ਜੋ ਕਿ ਤਿੰਨ ਸੌ ਸੱਤ ਆਈਪੀਸੀ ਦੇ ਇਕੁਇਵਲੈਂਟ ਹੈਗਾ, ਤੇ ਨਾਲ ਹੋਰ ਰੈਲੇਵੈਂਟ ਸੈਕਸ਼ਨ ਦੇ ਤਹਿਤ ਮੁਕੱਦਮਾ ਦਰਜ ਰਜਿਸਟਰ ਕੀਤਾ ਸੀਗਾ। ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਇਸ ਅ, ਮੁਕੱਦਮਾ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ, ਜਿਸ ਦੇ ਵਿੱਚ ਅ, ਅਸੀਂ C I A one, C I A two, S H O civil line ਤੇ ਨਾਲ ਇਹਨਾਂ ਦੀ ਸਾਰਿਆਂ ਦੀ ਸੁਪਰਵਿਜ਼ਨ ਡੀਐਸਪੀ ਸਿਟੀ ਟੂ ਕਰ ਰਹੇ ਸੀਗੇ। ਇਸ ਮੁਕੱਦਮਾ ਦੀ ਤਫਤੀਸ਼ ਕਰਦੇ ਹੋਏ ਛੇ ਤਰੀਕ ਨੂੰ ਅਸੀਂ ਮੁਕੱਦਮਾ ਦੇ ਵਿੱਚ ਜਿਹੜੇ ਲੋੜੀਂਦੇ ਦੋਸ਼ੀ ਸੀਗੇ, ਲਵਪ੍ਰੀਤ, ਮਨਪ੍ਰੀਤ ਦੰਦੀਵਾਲ, ਕਰਨ ਢਿੱਲੋਂ ਤੇ ਨਾਲ ਗੁਰਪੰਥ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਸੀਗਾ। ਤੇ ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ ਜਿਹੜੀ ਇਹਨਾਂ ਨੇ ਵੈਪਨ ਯੂਜ਼ ਕੀਤੇ ਸੀਗੇ ਸੱਟਾਂ ਮਾਰਨ ਦੇ ਸਮੇਂ, ਦੋ ਕੁਹਾੜੀਆਂ, ਡਾਂਗਾਂ, ਇੱਕ ਗੱਡੀ ਜਿਹੜੀ ਹੋਂਡਾ ਸਿਟੀ ਸੀਗੀ ਜਿਸ ਦੇ ਉੱਪਰ ਇਹ ਆਏ ਸੀਗੇ, ਇਹ ਸਾਰੀ ਜਿਹੜੀ ਅਸੀਂ ਇਹਨਾਂ ਦੇ ਪੋਜੈਸ਼ਨ ਦੇ ਵਿੱਚੋਂ ਗ੍ਰਿਫਤਾਰ ਅ, ਬਰਾਮਦ ਕਰ ਲਈ ਸੀਗੀ। ਇਸ ਤੋਂ ਬਾਅਦ ਅਸੀਂ ਇਹਨਾਂ ਨੂੰ ਅ, ਕੋਰਟ ਦੇ ਵਿੱਚ ਪੇਸ਼ ਕਰਕੇ ਤਿੰਨ ਦਿਨ ਦਾ ਪੁਲਿਸ ਰਿਮਾਂਡ ਲਿਆ ਸੀਗਾ, ਜਿਹੜਾ ਕਿ ਦਸ ਤਰੀਕ ਨੂੰ ਅਸੀਂ ਦੁਬਾਰਾ ਇਹਨਾਂ ਨੂੰ ਪੇਸ਼ ਕਰਾਂਗੇ। ਇਹਨਾਂ ਦੀ ਪੁੱਛਗਿੱਛ ਦੇ ਵਿੱਚ ਜਿਹੜੇ ਹੋਰ ਕੁਝ ਵਿਅਕਤੀਆਂ ਦੀ ਸ਼ਮੂਲੀਅਤ ਆਈ ਸੀਗੀ, ਉਸ ਦੇ ਵਿੱਚ ਅਸੀਂ ਸਿਕੰਦਰ ਸਿੰਘ ਨਾਮ ਦਾ ਵਿਅਕਤੀ ਇੱਕ ਹੋਰ ਅੱਜ ਗ੍ਰਿਫਤਾਰ ਕੀਤਾ ਹੈ। ਸੋ ਹੁਣ ਤੱਕ ਅਸੀਂ ਇਸ ਅ, ਮੁਕੱਦਮਾ ਦੀ ਤਫਤੀਸ਼ ਦੇ ਵਿੱਚ ਪੰਜ ਜਿਹੜੇ ਦੋਸ਼ੀ ਸੀਗੇ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਲਵਪ੍ਰੀਤ, ਮਨਪ੍ਰੀਤ ਦੰਦੀਵਾਲ, ਕਰਨ ਢਿੱਲੋਂ, ਗੁਰਪੰਤ ਤੇ ਸਿਕੰਦਰ ਸਿੰਘ, ਇਹਨਾਂ ਪੰਜਾਂ ਦੋਸ਼ੀਆਂ ਨੂੰ ਅਸੀਂ ਇਸ ਮੁਕੱਦਮਾ ਦੇ ਵਿੱਚ ਗ੍ਰਿਫਤਾਰ ਕਰ ਲਿਆ। ਤੇ ਇੱਕ ਇਹਦੇ ਵਿੱਚ ਜਿਹੜਾ ਮੇਨ ਇਹਦਾ ਮਾਸਟਰਮਾਈਂਡ ਸੀਗਾ ਅ, ਸੋਨਾ, ਜੋ ਕਿ ਜੰਡਾਵਾਲਾ ਪਿੰਡ ਦਾ ਰਹਿਣ ਵਾਲਾ ਹੈ, ਜਿਸ ਦੇ ਉੱਪਰ ਕਾਫੀ ਮੁਕੱਦਮੇ ਦਰਜ ਨੇ, ਉਸ ਨੂੰ ਗ੍ਰਿਫਤਾਰ ਕਰਨ ਲਈ ਸਾਡੀਆਂ ਜਿਹੜੀਆਂ ਵੱਖ-ਵੱਖ ਟੀਮਾਂ ਅਸੀਂ ਬਣਾਈਆਂ ਹੋਈਆਂ ਨੇ, ਉਹ ਲੱਗੀਆਂ ਹੋਈਆਂ ਨੇ ਤੇ ਜਲਦੀ ਹੀ ਅਸੀਂ ਜਿਹੜੀ ਹੈਗੀ ਉਸ ਦੀ ਗ੍ਰਿਫਤਾਰੀ ਕਰ ਲਵਾਂਗੇ। ਜਿਹੜਾ ਅ, ਇਸ ਦੇ ਵਿੱਚ ਜਿਹੜੇ ਲਵਪ੍ਰੀਤ ਹੈਗਾ, ਇਸ ਦੇ ਉੱਪਰ ਪਹਿਲਾਂ ਵੀ ਦੋ ਲੜਾਈ ਝਗੜੇ ਦੇ ਮੁਕੱਦਮੇ ਦਰਜ ਹੈਗੇ ਆ ਤੇ ਜਿਹੜਾ ਕਰਨ ਢਿੱਲੋਂ ਹੈਗਾ, ਇਸ ਦੇ ਉੱਪਰ ਇੱਕ ਜਿਹੜਾ ਮੁ- ਲੜਾਈ ਝਗੜੇ ਦਾ ਮੁਕੱਦਮਾ ਸਿਟੀ ਮਲੋਟ ਦੇ ਵਿੱਚ ਦਰਜ ਹੈ।
ਵਜ੍ਹਾ ਰੰਜਿਸ਼ ਕੀ ਹੈ?
ਸਰ, ਕਾਰਨ ਕੀ ਸੀਗਾ ਇਹ ਲੜਾਈ ਦਾ ਜੀ?
ਵਜ੍ਹਾ ਰੰਜਿਸ਼?
ਇਹ ਵਜ੍ਹਾ ਰੰਜਿਸ਼ ਦੇ ਵਿੱਚ ਜੀ ਪੁੱਛਗਿੱਛ ਦੇ ਵਿੱਚ ਇਹ ਆਇਆ ਕਿ ਜਸਦੀਪ ਦਾ ਇੱਕ ਦੋਸਤ ਅ, ਜਿਹੜਾ ਸੀਗਾ, ਉਹਨੇ ਅ, ਇੱਕ ਗੋਨਿਆਣੇ ਦੇ ਵਿੱਚ ਇਹਨਾਂ ਦੀ ਲੜਾਈ ਹੋਈ ਸੀਗੀ ਉਸੇ ਦਿਨ ਹੀ, ਜਿਸ ਦੇ ਵਿੱਚ ਇੱਕ ਲੜਕੇ ਦੇ ਸੱਟਾਂ ਵੱਜੀਆਂ ਸੀਗੀਆਂ ਤੇ ਗੋਨਿਆਣੇ ਸਿਵਲ ਹਸਪੀਟਲ ਦੇ ਵਿੱਚ ਦਾਖਲ ਹੋਇਆ ਸੀਗਾ। ਉਸ ਅ, ਉਸੇ ਸਬੰਧ ਦੇ ਵਿੱਚ ਗੋ ਥਾਣਾ ਨਈਆਂ ਵਾਲੇ ਦੇ ਵਿੱਚ ਦਰਜ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। ਜਦੋਂ ਅ, ਮਨਪ੍ਰੀਤ ਦੰਦੀਵਾਲ ਤੇ ਲਵਪ੍ਰੀਤ ਨੂੰ ਇਹ ਪਤਾ ਲੱਗਿਆ ਵੀ ਸਾਡੇ ਇੱਕ ਦੋਸਤ ਨੂੰ ਇਹਨਾਂ ਨੇ ਕੁੱਟਿਆ, ਤਾਂ ਇਹਨਾਂ ਨੇ ਉਸ ਦਾ ਬਦਲਾ ਲੈਣ ਲਈ ਜਿਹੜਾ ਹੈਗਾ ਸੌ ਫੁੱਟੀ ਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਜਸਦੀਪ ਇੱਥੇ ਘੁੰਮ ਰਿਹਾ ਹੈ, ਤਾਂ ਆਪਣੇ ਸਾਰੇ ਸਾਥੀਆਂ ਨੂੰ ਇਕੱਠਾ ਕਰਕੇ ਇਹਨਾਂ ਨੇ ਤਾਂ ਜਸਦੀਪ ਨੂੰ ਇੱਥੇ ਘੇਰ ਲਿਆ ਤੇ ਤਲਵਾਰਾਂ ਨਾਲ ਜਿਹੜੀ ਇਹਦੀ ਵੱਟ ਕੀਤੀ।
ਜਿਹੜੀਆਂ ਕਾਰਾਂ ਭੰਨੀਆਂ ਗਈਆਂ ਸੀ, ਉਹ ਕਿਹਦੀਆਂ ਸੀਗੀਆਂ ਸਰ ਇਹ?
ਜਿਹੜੀ ਇਹਦੇ ਵਿੱਚ ਕਾਰ ਭੰਨੀ ਗਈ ਸੀ, ਇਹਦੇ ਜਸਦੀਪ ਦੇ ਇੱਕ ਦੋਸਤ ਸੀਗੀ ਜਿਹੜਾ ਕਿ ਕੈਨੇਡਾ ਤੋਂ ਆਇਆ ਸੀਗਾ, ਉਹ ਗੱਡੀ ਅ, ਦੇਖ ਰਿਹਾ ਸੀਗੇ, ਇਹ ਉਹਦੇ ਦੋਸਤ ਦੀ ਗੱਡੀ ਸੀਗੀ।
ਸਰ, ਇਹ ਸਟੂਡੈਂਟ ਹੀ ਸੀ ਸਾਰੇ?
ਇਹਦੇ ਵਿੱਚ ਜਿਹੜਾ ਜਸਦੀਪ ਹੈਗਾ, ਇਹ ਪ੍ਰਾਈਵੇਟ ਜਿਹੜਾ ਸਟੱਡੀ ਕਰ ਰਿਹਾ ਅ, ਬਾਕੀ ਵੀ ਜਿਹੜੇ ਬੰਦੇ ਹੈਗੇ ਨੇ ਸਾਰੇ ਮਤਲਬ ਯੰਗ ਯੰਗਸਟਰ ਏਜ ਦੇ ਵਿੱਚ ਹੈਗੇ ਨੇ ਸਾਰੇ, ਵਿਦਇਨ ਪੱਚੀ ਇਅਰਸ ਦੀ ਏਜ ਦੇ ਵਾਲੇ ਗਰੁੱਪ ਦੇ ਬੰਦੇ ਹੈਗੇ ਆ। ਕੁਛ ਇਹਨਾਂ ਦੇ ਵਿੱਚੋਂ ਪੜ੍ਹਾਈ ਜਿਹੜੀ ਹੈਗੀ ਇਹਨਾਂ ਦੀ ਆਲਮੋਸਟ ਕੰਪਲੀਟ ਹੋ ਗਈ ਤੇ ਪ੍ਰਾਈਵੇਟ ਜਿਹੜੇ ਹੈਗੀ ਜਿਵੇਂ ਅ, ਅ, ਪੜ੍ਹਾਈ ਪੜ੍ਹਾਈ ਜਿਹੜੀ ਕਰ ਰਹੇ ਨੇ। ਬਾਕੀ ਅਦਰਵਾਈਜ਼ ਜਿਹੜਾ ਹੈਗਾ ਜੌਬ ਵਗੈਰਾ ਕੋਈ ਨਹੀਂ ਕਰਦੇ ਇਹਨਾਂ 'ਚ।
ਸਰ, ਜਿਹੜਾ ਲਵਪ੍ਰੀਤ ਹੈਗਾ, ਇਹਦੇ ਖਿਲਾਫ ਐਨਡੀ ਦਾ ਮਾਮਲਾ ਦਰਜ ਹੈ, ਇਹ ਨਸ਼ਾ ਕਰਦਾ ਜਾਂ ਵੇਚਦਾ ਹੈ?
ਇਹ ਨਸ਼ਾ ਵੇਚਦਾ ਸੀਗਾ ਤੇ ਜਿਹੜੇ ਇਹਦੇ ਨਾਲ ਜਿਹੜੇ ਦੂਜਾ ਦੋਸ਼ੀ ਕਰਨ ਹੈਗਾ, ਉਹਦੇ ਖਿਲਾਫ ਵੀ ਇੱਕ ਮੁਕੱਦਮਾ ਦਰਜ ਹੈ, ਜੋ ਕਿ ਲੜਾਈ ਝਗੜੇ ਦਾ ਮੁਕੱਦਮਾ ਦਰਜ ਹੈ।
ਠੀਕ ਹੈ।
ਇਹ ਸਰ ਕਿੱਥੇ ਰਹਿਣ ਵਾਲੇ ਜੀ?
ਇਹ ਜਿਹੜੇ ਲਵਪ੍ਰੀਤ ਤੇ ਇਹ ਸਾਰੇ ਜੰਡਾਵਾਲਾ, ਮਹਿਮਾ ਸਰਜਾ ਤੇ ਗੋਨਿਆਣੇ ਮੰਡੀ ਦੇ ਏਰੀਏ ਦੇ ਰਹਿਣ ਵਾਲੇ ਨੇ ਸਾਰੇ।
ਇਕੱਲਾ ਸੀ ਉਸ ਟਾਈਮ ਜੀ ਗੱਡੀ 'ਚ ਕੁੱਟਮਾਰ ਕੀਤੀ?
ਜਸਦੀਪ ਜਿਹੜਾ ਸੀਗਾ, ਇਸ ਦੇ ਨਾਲ ਆਪਣੇ ਤਿੰਨ ਦੋਸਤਾਂ ਦੇ ਨਾਲ ਆਇਆ ਸੀਗਾ। ਉਸ ਦੇ ਨਾਲ ਜਿਹੜੇ ਬਾਕੀ ਤਿੰਨ ਦੋਸਤ ਸੀਗੇ, ਉਹ ਵੀ ਉੱਥੇ ਮੌਕਾ ਦੇ ਉੱਪਰ ਹਾਜ਼ਰ ਸੀਗੇ, ਜਿਨ੍ਹਾਂ ਨੇ ਜਿਹੜਾ ਇਹ ਅ, ਸਾਰੀ ਜਿਹੜਾ ਲੜਾਈ ਝਗੜਾ ਆਪਣੇ ਅੱਖੀਂ ਦੇਖਿਆ।
ਸਰ, ਹੋਂਡਾ ਸਿਟੀ ਕਾਰ ਇਹ ਕਿਸ ਦੀ ਸਰ, ਪਤਾ ਲੱਗਿਆ?
ਇਹ ਜਿਹੜੇ ਦੋਸ਼ੀ ਨੇ ਲਵਪ੍ਰੀਤ ਲੈ ਕੇ ਆਇਆ ਸੀ, ਇਸ ਗੱਡੀ ਨੂੰ ਚਲਾ ਰਿਹਾ ਸੀਗਾ। ਮਾਲਕੀ ਬੜੇ ਜਿਹੜੀ ਇਸ ਦੀ ਤਫਤੀਸ਼ ਕਰ ਰਹੇ ਹੈ।
ਭਾਜੀ, ਇਹ ਜੇ ਜਿਹੜੇ ਫੜੇ ਆ, ਇਹ 'ਚੋਂ ਦੋ ਮੁੰਡੇ ਚਿੱਟਾ ਲਾਉਣ ਦੇ ਵੀ ਆਦੀ ਆ।
ਦੇਖੋ, ਇਹਦੇ ਵਿੱਚ ਜਿਹੜਾ ਲਵਪ੍ਰੀਤ ਹੈਗਾ, ਇਹਦੇ ਵਿੱਚ ਪਹਿਲਾਂ ਐਨਡੀਪੀਐਸ ਦਾ ਜਿਹਦਾ ਮੁਕੱਦਮਾ ਦਰਜ ਰਜਿਸਟਰ ਹੈਗਾ, ਸੋ ਡੈਫੀਨਿਟਲੀ ਜਿਹੜੇ ਹੈਗੇ ਡਰੱਗਸ ਨਾਲ ਇਹਨਾਂ ਦੀ ਇਨਵੋਲਵਮੈਂਟ ਹੈਗੀ ਹੈ।
Thank you.
Thank you.
ਵੀ ਸਭ ਮੌਕੇ ਤੇ।
ਇਹ ਤਾਂ ਬਾਹਲਾ।